ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲੇਟੈਸਟ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਅੱਜ ਦੀ ਤਰੀਕ ਵਿੱਚ ਹੁਣ ਜੋ ਟਾਈਮ ਹੋਣ ਜਾ ਰਿਹਾ, ਸੋ ਹੁਣ ਤੱਕ ਦੀ ਕੀ ਪੈਨਸ਼ਨ ਅਪਡੇਟ ਆ ਜੋ ਦੇਖਦੇ ਹਾਂ ਜੀ। ਵੀਰਵਾਰ ਦਾ ਦਿਨ ਹੈ ਜੀ, ਦਿਨ ਲੰਘ ਚੁੱਕਿਆ ਤੇ ਲਗਭਗ ਸ਼ਾਮ ਦੇ ਕਹਿ ਲਈਏ, ਰਾਤ ਦੇ ਕਹਿ ਲਈਏ, 8 ਵਜੇ ਦੀ ਜੋ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਹੈ ਜੀ ਤੇ ਅੱਜ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। ਜਿਹੜੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਪੈਨਸ਼ਨ ਰੁਕੀ ਹੋਈ ਹੈ ਪਿਛਲੇ ਮਹੀਨੇ ਦੀ ਤੇ ਇਸ ਮਹੀਨੇ ਦੀ, ਉੱਥੇ ਵੀ ਕੋਈ ਹਾਲੇ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਉਮੀਦਾਂ ਹੈਗੀਆਂ ਕਿ ਪੈਨਸ਼ਨ ਜਾਰੀ ਹੋਣਗੀਆਂ। ਜਿਹੜਾ 8 ਤੋਂ ਲੈ ਕੇ 15-20 ਦਾ ਜਿਹੜਾ ਸ਼ਡਿਊਲ ਹੁੰਦਾ, 8 ਤਰੀਕ ਤੋਂ ਲੈ ਕੇ 15 ਤੋਂ ਲੈ ਕੇ 20 ਤਰੀਕ ਤੱਕ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਂਦੀਆਂ ਨੇ। ਸੋ ਇਸ ਵਾਰੀ ਉਮੀਦਾਂ ਵੀ ਨੇ ਕਿ ਪੈਨਸ਼ਨਾਂ ਜਿਹੜੀਆਂ ਨੇ ਜਲਦ ਜਾਰੀ ਹੋਣਗੀਆਂ, ਕਿਉਂਕਿ ਹੜ੍ਹਾਂ ਦੀ ਮਾਰ ਕਾਫੀ ਖੇਤਰਾਂ ਦੇ ਵਿੱਚ ਜਿਹੜੇ ਆ ਕਾਫੀ ਖੇਤਰ ਝੱਲ ਰਹੇ ਨੇ ਪੰਜਾਬ ਦੇ। ਸੋ ਮੰਗ ਹੈ ਸਾਡੀ ਲਗਾਤਾਰ ਪੰਜਾਬ ਸਰਕਾਰ ਤੋਂ ਕਿ ਜਿਹੜੀਆਂ ਜਲਦ ਤੋਂ ਜਲਦ ਪੈਨਸ਼ਨ ਜਾਰੀ ਕੀਤੀ ਜਾਣ, ਤਾਂ ਜੋ ਲਾਭਪਾਤਰੀ ਨੇ ਉਹਨਾਂ ਨੂੰ ਥੋੜ੍ਹੀ ਬਹੁਤ ਰਾਹਤ ਜਿਹੜੀ ਉਹ ਉਹਨਾਂ ਨੂੰ ਮਿਲ ਸਕੇ। ਸੋ ਫਿਲਹਾਲ ਇਹੀ ਅਪਡੇਟ ਹੈ 4 ਸਤੰਬਰ ਤੱਕ ਰਾਤ ਦੇ 8 ਵਜੇ ਤੱਕ ਕਿ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ। ਸੋ ਤੁਹਾਡੇ ਨਾਲ ਇੱਕ ਵਧੀਆ ਅਪਡੇਟ ਸਾਂਝੀ ਕਰਨੀ ਹੈ। ਇਹਨੂੰ ਆਪਾਂ ਅਪਡੇਟ ਨਹੀਂ ਕਹਾਂਗੇ, ਇਹ ਇੱਕ ਮੁੱਦਾ ਹੋਣਾ ਚਾਹੀਦਾ ਆਪਣੇ ਲਈ ਵੀ ਅਤੇ ਜਿਹੜੇ ਆਪਣੇ ਸਾਥੀ ਨੇ, ਭਾਵੇਂ ਉਹ ਹੈਂਡੀਕੈਪ ਵਰਗ ਦੇ ਨੇ, ਬੁਢਾਪਾ ਪੈਨਸ਼ਨ ਵਰਗ ਦੇ ਨੇ, ਜਾਂ ਫਿਰ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਹਨਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਹੋਰ ਜਿਹੜੀਆਂ ਵੀ ਪੈਨਸ਼ਨਾਂ ਦੇ ਜਿਹੜੇ ਲਾਭਪਾਤਰੀ ਨੇ। ਅੱਜ ਦਿਵਿਆਂਗ ਲੋਕ ਭਲਾਈ ਸੇਵਾ ਸੁਸਾਇਟੀ ਜ਼ਿਲ੍ਹਾ ਬਰਨਾਲਾ ਵੱਲੋਂ ਜੇ ਇੱਕ ਮੀਟਿੰਗ ਕੀਤੀ ਗਈ। ਸੋ ਇਹਦੇ ਵਿੱਚ ਬਹੁਤ ਵਧੀਆ ਮੁੱਦਾ ਚੱਕਿਆ ਗਿਆ। ਇਹਦੇ ਵਿੱਚ ਮੁੱਦਾ ਇਹ ਚੱਕਿਆ ਗਿਆ ਕਿ ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇ, ਵੈਸੇ ਤਾਂ ਲਗਭਗ ਪੰਜਾਬ ਦੇ ਸਾਰੇ ਖੇਤਰ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਛੁੱਟੀਆਂ ਵੀ ਕੀਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਅਤੇ ਆਪਦਾ ਪ੍ਰਬੰਧਨ ਵਿਭਾਗ ਵੱਲੋਂ ਇਹ ਘੋਸ਼ਿਤ ਵੀ ਕੀਤਾ ਗਿਆ ਸੈਂਟਰ ਗੌਰਮੈਂਟ ਦੇ ਕਿ ਪੰਜਾਬ ਦੇ ਪੂਰੇ ਜ਼ਿਲ੍ਹੇ ਜਿਹੜੇ ਆ, ਸਾਰੇ ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਸੋ ਇਹਦੇ ਵਿੱਚ ਮੁੱਦਾ ਕਿੰਨਾ ਵਧੀਆ ਚੱਕਿਆ ਗਿਆ। ਸਮਾਜਿਕ ਸੁਰੱਖਿਆ ਅਤੇ ਬਾਲ ਵਿਭਾਗ ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੂੰ ਨਿਵੇਦਨ ਇਹਨਾਂ ਨੇ ਕੀਤੀ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਵਿੱਚ ਪ੍ਰਭਾਵਿਤ ਦਿਵਿਆਂਗ ਵਿਅਕਤੀਆਂ ਦੀ ਪਛਾਣ ਕਰਕੇ ਸੰਬੰਧਿਤ ਵਿਭਾਗ ਹੋਣ ਨਾਤੇ ਫੰਡ ਦੇ ਕਦਮ ਚੁੱਕੇ ਜਾਣ। ਸੋ ਜਿਹੜੇ ਲਾਭਪਾਤਰੀ ਜਾਂ ਕਹਿ ਲਈਏ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਖਾਸ ਕਰ ਹੈਂਡੀਕੈਪ ਹੋ ਗਏ, ਬਜ਼ੁਰਗ ਹੋ ਗਏ, ਜਿਹੜੇ ਹੋਰ ਪੈਨਸ਼ਨ ਧਾਰਕ ਨੇ, ਸੋ ਇਹਨਾਂ ਨੂੰ ਜਿਹੜੀਆਂ ਨੇ ਇਹਨਾਂ ਦੀਆਂ ਪੈਨਸ਼ਨਾਂ ਇਸ ਵਾਰ ਵਧਾ ਕੇ ਦਿੱਤੀਆਂ ਜਾਣ। ਕਿੰਨੀਆਂ ਦਿੱਤੀਆਂ ਜਾਣ? 5000 ਰੁਪਈਏ ਦੀ ਇੱਥੇ ਡਿਮਾਂਡ ਕੀਤੀ ਗਈ ਹੈ। ਸੋ ਬਿਲਕੁਲ ਸਟੀਕ ਮੁੱਦਾ, ਕਿਉਂਕਿ ਜਿੱਥੇ ਹੈਂਡੀਕੈਪ ਪਰਿਵਾਰ ਰਹਿੰਦੇ ਨੇ, ਬਜ਼ੁਰਗ ਰਹਿੰਦੇ ਨੇ ਅਤੇ ਜਿਹੜੀਆਂ ਭੈਣਾਂ ਰਹਿੰਦੀਆਂ ਨੇ ਸਾਡੀਆਂ ਜਿਹਨਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਸੋ ਇਹਨਾਂ ਪਰਿਵਾਰਾਂ ਨੂੰ, ਇਹਨਾਂ ਲਾਭਪਾਤਰੀਆਂ ਨੂੰ ਜ਼ਰੂਰਤ ਹੈ, ਕਿਉਂਕਿ ਇਹਨਾਂ ਦੇ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਇਹਨਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ, ਕਈਆਂ ਦੇ ਤਾਂ ਘਰ ਰੁੜ ਗਏ ਨੇ। ਸੋ ਉਹ ਕਦੋਂ ਭਰਪਾਈ ਕਰਨਗੇ, ਕਦੋਂ ਉਹਨਾਂ ਦੀ ਭਰਪਾਈ ਜਿਹੜੀ ਹੋਣੀ ਹੈ, ਉਹ ਬਹੁਤ ਔਖਾ ਸਮਾਂ ਇਹਨਾਂ ਲਈ ਆ ਚੁੱਕਿਆ। ਪਹਿਲਾਂ ਹੀ ਇਹ ਜਿਹੜੇ ਵਕਤ 'ਤੇ ਮਾਰੇ ਨੇ ਅਤੇ ਇਹਨਾਂ ਨੂੰ ਹੁਣ ਅੱਗੇ ਹੋਰ ਔਖਾ ਸਮਾਂ ਆਉਣ ਵਾਲਾ। ਸੋ ਇਹ ਮੁੱਦਾ ਬਿਲਕੁਲ ਜਾਇਜ਼ ਹੈ, 5000 ਰੁਪਈਆ ਇਹਨਾਂ ਨੂੰ ਇਹ ਜਿਹੜੀ ਆ ਪੈਨਸ਼ਨਾਂ ਹੁਣ ਮਿਲਣੀਆਂ ਚਾਹੀਦੀਆਂ ਨੇ। ਸੋ ਆਪਣੇ ਪੱਧਰ 'ਤੇ ਵੀ ਅਸੀਂ ਇਹ ਮੁੱਦਾ ਚੱਕਾਂਗੇ, ਪੰਜਾਬ ਸਰਕਾਰ ਅੱਗੇ ਬੇਨਤੀ ਕਰਾਂਗੇ ਇਸ ਜਿਹੜੀ ਸਾਡੇ ਇਸ ਮੁੱਦੇ ਬਾਰੇ ਜਿਹੜੀ ਗੌਰ ਕੀਤਾ ਜਾਵੇ, ਗੌਰ ਫਰਮਾਇਆ ਜਾਵੇ ਅਤੇ ਜਿਹੜੀਆਂ ਪੈਨਸ਼ਨਾਂ ਨੇ ਉਹ ਜਿਹੜੀਆਂ ਨੇ ਵਧਾ ਕੇ ਜਾਰੀ ਕੀਤੀਆਂ ਜਾਣ, ਕਿਉਂਕਿ ਇਸ ਵੇਲੇ ਹੜ੍ਹਾਂ ਦੀ ਮਾਰ ਸਾਰੇ ਵਰਗਾਂ ਨੂੰ ਪਈ ਹੈ ਅਤੇ ਖਾਸ ਕਰ ਜਿਹੜੇ ਇਹ ਵਰਗ ਨੇ, ਹੈਂਡੀਕੈਪ ਵਰਗ, ਬੁਢਾਪਾ ਵਰਗ ਅਤੇ ਜਿਹੜੀਆਂ ਭੈਣਾਂ widhva pension ਵਾਲੀਆਂ, ਸੋ ਇਹਨਾਂ ਨੂੰ ਤਾਂ ਪਹਿਲਾਂ ਹੀ ਜਿਹੜੇ ਆ ਕਾਫੀ ਨੁਕਸਾਨ ਇਹਨਾਂ ਦੇ ਹੋ ਚੁੱਕੇ ਨੇ ਹੜ੍ਹਾਂ ਦੇ ਵਿੱਚ ਅਤੇ ਇਹਨਾਂ ਦੀਆਂ ਪੈਨਸ਼ਨਾਂ ਵਧਣੀਆਂ ਚਾਹੀਦੀਆਂ ਨੇ। ਸਾਡਾ ਮੁੱਦਾ ਪੰਜਾਬ ਸਰਕਾਰ ਅੱਗੇ ਬੇਨਤੀ ਵੀ ਹੈ ਅਤੇ ਅਸੀਂ ਆਪਣੇ ਪੱਧਰ 'ਤੇ ਮੁੱਦਾ ਵੀ ਚੱਕਦੇ ਹਾਂ ਕਿ ਪੈਨਸ਼ਨਾਂ ਜ਼ਰੂਰ ਵਧਣੀਆਂ ਚਾਹੀਦੀਆਂ ਨੇ, ਇਹਨਾਂ ਲੋਕਾਂ ਨੂੰ ਰਾਹਤ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਇਹਨਾਂ ਦੇ ਨਾਲ ਨਾਲ ਹੋਰਾਂ ਲੋਕਾਂ ਤੱਕ ਵੀ ਜਿਹੜੇ ਬਜਟ ਜਾਰੀ ਹੋਣਗੇ, ਕਿਉਂਕਿ ਹੁਣ ਕੈਬਨਿਟ ਜਿਹੜੀ ਮੀਟਿੰਗ ਵੀ ਹੋਣ ਜਾ ਰਹੀ ਹੈ, ਸੋ ਉਹਦੇ ਵਿੱਚ ਜਿੱਥੇ ਤੱਕ ਸਾਡੇ ਅੰਦਾਜ਼ੇ ਨੇ ਕੱਲ੍ਹ ਕੈਬਨਿਟ ਮੀਟਿੰਗ ਹੋਣੀ ਹੈ, ਸੋ ਉਹਦੇ ਵਿੱਚ ਕਈ ਅਪਡੇਟ ਆ ਸਕਦੀਆਂ ਨੇ, ਕੋਈ ਪੈਕੇਜ ਦਾ ਐਲਾਨ ਹੋ ਸਕਦਾ। ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਨੇ, ਇਹਨਾਂ ਹੜ੍ਹਾਂ ਨੂੰ ਲੈ ਕੇ ਕੋਈ ਵਿਸ਼ੇਸ਼ ਰਾਹਤ ਪੰਜਾਬ ਸਰਕਾਰ ਦੇ ਸਕਦੀ ਹੈ। ਕੱਲ੍ਹ ਦੀ ਮੀਟਿੰਗ ਦੀ ਅਪਡੇਟ ਤੁਹਾਨੂੰ ਕੱਲ੍ਹ ਦਿਆਂਗੇ। ਸੋ ਤੁਸੀਂ ਕੀ ਕਰਨਾ ਜੀ, ਤੁਸੀਂ ਆਪਣੇ ਪੱਧਰ 'ਤੇ ਇਹ ਵੀਡੀਓ ਸ਼ੇਅਰ ਕਰਨੀ ਹੈ ਤਾਂ ਕਿ ਵੱਡੇ ਵੱਡੇ ਅਧਿਕਾਰੀਆਂ ਤੱਕ ਇਹ ਵੀਡੀਓ ਜਾਵੇ ਅਤੇ ਉਹਨਾਂ ਨੂੰ ਇਹ ਪਤਾ ਲੱਗੇ ਕਿ ਇਹ ਮੁੱਦਾ ਸਹੀ ਵੀ ਹੈ ਅਤੇ ਜਾਇਜ਼ ਵੀ ਹੈ ਅਤੇ ਇਹ ਮੁੱਦਾ ਬਣਦਾ ਵੀ ਹੈ ਕਿਉਂਕਿ ਜੇ 1500 ਰੁਪਈਆ ਪੈਨਸ਼ਨ ਹੁੰਦੀ ਹੈ ਜਾਰੀ ਕਰ ਪੰਜਾਬ ਸਰਕਾਰ ਕਰਦੀ ਹੈ ਤਾਂ ਬਹੁਤ ਥੋੜ੍ਹੀ ਰਾਹਤ ਹੈ। ਕਿੱਥੇ 1500 ਦੇ ਵਿੱਚ ਗੁਜ਼ਾਰਾ, ਕਿਉਂਕਿ ਸਾਰਾ ਸਮਾਨ ਸਮੂਨ ਰੁੜ ਗਿਆ ਇਹਨਾਂ ਦਾ, ਇਹਨਾਂ ਪਰਿਵਾਰਾਂ ਦਾ। ਅਤੇ ਇਸ ਲਈ ਇਹ ਮੁੱਦਾ ਬਿਲਕੁਲ ਸਹੀ ਸਾਡੇ ਹਿਸਾਬ ਨਾਲ ਹੈ ਅਤੇ ਜ਼ਰੂਰ ਪੈਨਸ਼ਨਾਂ ਵਧਣੀਆਂ ਚਾਹੀਦੀਆਂ ਨੇ ਅਤੇ 5000 ਦਾ ਮੁੱਦਾ ਬਿਲਕੁਲ ਜਾਇਜ਼ ਹੈ। ਚਲੋ 5000 ਅਗਰ ਸਰਕਾਰ ਨਹੀਂ ਵੀ ਕਰਦੀ, 4000 ਕਰ ਦੇਵੇ, 3000 ਕਰ ਦੇਵੇ, ਅਤੇ ਇਹ ਵੀ ਮੁੱਦੇ ਜਾਇਜ਼ ਨੇ ਅਤੇ ਜ਼ਰੂਰ ਪੈਨਸ਼ਨਾਂ ਵਧਣੀਆਂ ਚਾਹੀਦੀਆਂ ਨੇ। ਇਹ ਅਸੀਂ ਆਪਣੇ ਪੱਧਰ 'ਤੇ ਇਸ ਜਿਹੜੀ ਮੰਗ ਨੂੰ ਬਿਲਕੁਲ ਜਾਇਜ਼ ਰੱਖਦੇ ਹਾਂ। ਸੋ ਇਸ ਮੀਟਿੰਗ ਦੇ ਵਿੱਚ ਵੀ ਇਹ ਯੂਨੀਅਨ ਨੇ ਕਿਹਾ ਕਿ ਜਲਦ ਤੋਂ ਜਲਦ ਜਿਹੜੀ ਹੈ ਪੰਜਾਬ ਸਰਕਾਰ ਕੋਈ ਨੋਟਿਸ ਜਾਰੀ ਕੀਤਾ ਜਾਵੇ ਪੰਜਾਬ ਸਰਕਾਰ ਵੱਲੋਂ, ਅਤੇ ਬਰਨਾਲਾ ਦੇ DC ਸਾਹਿਬ ਨੂੰ ਵੀ ਇਹ ਨਿਵੇਦਨ ਕੀਤੀ ਗਈ ਹੈ ਕਿ ਇਸ ਮੰਗ ਵੱਲ ਸਾਡੇ ਧਿਆਨ ਦਿੱਤਾ ਜਾਵੇ। ਸੋ ਵੀਡੀਓ ਸ਼ੇਅਰ ਕਰਨੀ ਹੈ ਜੀ, ਤੁਸੀਂ ਆਪਣਾ ਕਮੈਂਟ ਥੱਲੇ ਜ਼ਰੂਰ ਲਿਖ ਕੇ ਜਾਣਾ ਕਿ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਪੈਨਸ਼ਨ ਵਧਾਈ ਜਾਵੇ। ਜਿੰਨੇ ਕਮੈਂਟ ਕਰੋਗੇ ਉਨੀ ਇਹ ਵੀਡੀਓ ਜਿਹੜੀ ਹੈ ਅੱਗੇ ਵਾਇਰਲ ਹੋਵੇਗੀ ਅਤੇ ਸ਼ੇਅਰ ਵੀ ਹੋਵੇਗੀ। ਸੋ ਇਹ ਕੰਮ ਤੁਸੀਂ ਆਪਣੇ ਪੱਧਰ 'ਤੇ ਵੀ ਕਰ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੈਨਸ਼ਨ ਦੀ ਕੋਈ ਅਪਡੇਟ ਆਉਂਦੀ ਹੈ ਜੀ ਕੱਲ੍ਹ ਦੀ ਡੇਟ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।